ਐਲਾਨ ਇਹ ਹੈ ਜੀ, ਜਿਹੜਾ 15 ਅਗਸਤ ਹੈ, ਸਿੱਖ ਕੌਮ ਦਾ ਤੇ ਪੰਜਾਬੀਆਂ ਦਾ ਉਹ ਉਜਾੜੇ ਦਾ ਦਿਨ ਆ। 10 ਲੱਖ ਦੇ ਕਰੀਬ ਸਿੱਖ ਪੰਜਾਬੀ ਅਫੈਕਟਡ ਹੋਏ ਨੇ। ਸਾਡਾ ਪਵਿੱਤਰ ਸਥਾਨ ਨਨਕਾਣਾ ਸਾਹਿਬ, ਡੇਰਾ ਸਾਹਿਬ ਛੱਡਿਆ। ਸਾਡੀ ਜਿਹੜੀ ਰਾਜਧਾਨੀ ਸਿੱਖਾਂ ਦੀ ਸੀ, ਦੁਨੀਆ ਦੇ ਮਸ਼ਹੂਰ ਰਾਜਧਾਨੀ, ਉਹ ਖੋਹੀ ਗਈ। ਉਸ ਦਿਨ ਸਾਨੂੰ ਆਜ਼ਾਦੀ ਨਹੀਂ ਮਿਲੀ। ਤਿੰਨ ਵਾਰੀ ਸਾਨੂੰ ਅਸੀਂ ਗਵਰਨਰ ਸਾਹਿਬ ਮਿਲ ਚੁੱਕੇ ਨੇ ਪੰਜਾਬ ਦੇ, ਉਹ ਜ਼ਿੰਮੇਵਾਰ ਨੇ। ਉਹ ਵਾਅਦੇ ਕਹਿ ਕਰਕੇ ਮੁੱਕਰੇ ਨੇ ਵੀ ਬੰਦੀ ਸਿੰਘਾਂ ਦੀ ਰਿਹਾਈ। ਪਹਿਲਾਂ ਉਹ ਕਹਿੰਦੇ 25 ਸਾਲ ਜੇ ਹੋ ਗਏ, ਸਾਨੂੰ ਕਸਟਡੀ ਲੈ ਦਿਓ, ਕਿ ਅਸੀਂ 17 ਸੈਕਟਰ ਦੇ ਵਿੱਚ ਨੀਲਮ ਥੀਏਟਰ ਦੇ ਸਾਹਮਣੇ ਜਿਹੜੀ ਮਾਰਕੀਟ ਹੈ ਉੱਥੇ ਦੀ, ਉੱਥੇ ਖੁੱਲ੍ਹੀ ਜਗ੍ਹਾ, ਉੱਥੇ ਇਕੱਤਰਤਾ ਕਰਾਂਗੇ। 400 ਤੋਂ ਉੱਤੇ ਵਾਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਾਰ-ਵਾਰ ਬੇਅਦਬੀ, ਉਹ ਵੀ ਪੰਜਾਬ ਦੀ ਧਰਤੀ ਤੇ ਹੋ ਰਹੀ। ਕੀ ਪਿੰਡਾਂ ਨੂੰ ਉਜਾੜ ਕੇ ਵਸਿਆ ਹੋਇਆ ਚੰਡੀਗੜ੍ਹ ਵੀ ਸਾਡੇ ਤੋਂ ਖੋਹ ਲਿਆ।
ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਲੱਗੇ ਮੋਰਚੇ ਤੋਂ ਹੁਣ 15 ਅਗਸਤ ਦੇ ਲਈ ਵੱਡਾ ਐਲਾਨ ਹੋਇਆ। ਸਾਡੇ ਨਾਲ ਮੋਰਚੇ ਦੇ ਕਨਵੀਨਰ PalSinghFrance ਨੇ। ਫਰਾਂਸ ਸਾਹਿਬ, ਅੱਜ 15 ਅਗਸਤ ਦੇ ਲਈ ਐਲਾਨ ਕੀਤਾ, ਕੀ ਐਲਾਨ ਕੀਤਾ ਗਿਆ 15 ਅਗਸਤ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਲਾਨ ਇਹ ਹੈ ਜੀ, ਜਿਹੜਾ 15 ਅਗਸਤ ਹੈ, ਸਿੱਖ ਕੌਮ ਦਾ ਤੇ ਪੰਜਾਬੀਆਂ ਦਾ ਉਹ ਉਜਾੜੇ ਦਾ ਦਿਨ ਆ, ਜਦੋਂ ਪੰਜਾਬੀਆਂ ਦਾ, ਸਿੱਖਾਂ ਦਾ ਉਜਾੜਾ ਹੋਇਆ। 10 ਲੱਖ ਦੇ ਕਰੀਬ ਸਿੱਖ ਪੰਜਾਬੀ ਅਫੈਕਟਡ ਹੋਏ ਨੇ। ਬੜੀਆਂ ਕੀਮਤੀ ਜ਼ਮੀਨਾਂ ਛੱਡੀਆਂ ਨੇ। ਸਾਡਾ ਪਵਿੱਤਰ ਸਥਾਨ ਨਨਕਾਣਾ ਸਾਹਿਬ, ਡੇਰਾ ਸਾਹਿਬ ਛੱਡਿਆ। ਸਾਡੀ ਜਿਹੜੀ ਰਾਜਧਾਨੀ ਸਿੱਖਾਂ ਦੀ ਸੀ, ਦੁਨੀਆ ਦੇ ਮਸ਼ਹੂਰ ਰਾਜਧਾਨੀ, ਉਹ ਖੋਹੀ ਗਈ। ਉਸ ਦਿਨ ਸਾਨੂੰ ਆਜ਼ਾਦੀ ਨਹੀਂ ਮਿਲੀ। ਇਹ ਅਸੀਂ ਬਾਕੀ ਅਸੀਂ 15 ਅਗਸਤ ਨੂੰ ਤਾਂ ਦਿਨ ਚੁਣਿਆ, ਜਿਹੜੇ ਗਵਰਨਰ ਸਾਹਿਬ ਨੇ 2022 ਤੋਂ ਲੈ ਕੇ ਤਿੰਨ ਵਾਰੀ ਸਾਨੂੰ ਅਸੀਂ ਗਵਰਨਰ ਸਾਹਿਬ ਮਿਲ ਚੁੱਕੇ ਨੇ ਪੰਜਾਬ ਦੇ, ਉਹ ਜ਼ਿੰਮੇਵਾਰ ਨੇ। ਉਹ ਵਾਅਦੇ ਕਹਿ ਕਰਕੇ ਮੁੱਕਰੇ ਨੇ ਵੀ ਬੰਦੀ ਸਿੰਘਾਂ ਦੀ ਰਿਹਾਈ। ਪਹਿਲਾਂ ਉਹ ਕਹਿੰਦੇ 25 ਸਾਲ ਜੇ ਹੋ ਗਏ, ਸਾਨੂੰ ਕਸਟਡੀ ਲੈ ਦਿਓ, ਆਪਣੀ 11 ਨਵੰਬਰ 2022 ਨੂੰ। ਫਿਰ 16 ਅਪ੍ਰੈਲ ਨੂੰ ਉਹਨਾਂ ਨੇ ਨਾ ਕਰਤੀ ਵੀ ਮੈਂ ਕੁਝ ਨਹੀਂ ਕਰ ਸਕਦਾ। ਇਹ ਹਾਲਾਤ ਨੇ। ਅਸੀਂ ਉਧਰ ਨੂੰ ਕਾਲ ਦਿੱਤੀ ਹੈ ਕਿ ਅਸੀਂ 17 ਸੈਕਟਰ ਦੇ ਵਿੱਚ ਨੀਲਮ ਥੀਏਟਰ ਦੇ ਸਾਹਮਣੇ ਜਿਹੜੀ ਮਾਰਕੀਟ ਹੈ ਉੱਥੇ ਦੀ, ਉੱਥੇ ਖੁੱਲ੍ਹੀ ਜਗ੍ਹਾ, ਉੱਥੇ ਇਕੱਤਰਤਾ ਕਰਾਂਗੇ। ਅਸੀਂ ਉਹ ਰੋਸ ਮਾਰਚ, ਜਿਹੜਾ ਰੋਸ ਮਾਰਚ ਰੈਲੀ ਲੈ ਕੇ ਕੌਮੀ ਇਨਸਾਫ਼ ਮੋਰਚਾ ਜਾਏਗਾ ਗਵਰਨਰ ਹਾਊਸ ਵੱਲ। ਇਹ ਹੁਣ ਉਹਨਾਂ ਨੇ, ਪ੍ਰਸ਼ਾਸਨ ਨੇ ਕੀ ਕਰਨਾ, ਉਹਨਾਂ ਦਾ ਕੰਮ ਆ। ਉਹਦੇ ਵਿੱਚ ਅਸੀਂ ਦੱਸਾਂਗੇ ਵੀ ਕਿੱਦਾਂ 400 ਤੋਂ ਉੱਤੇ ਵਾਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਾਰ-ਵਾਰ ਬੇਅਦਬੀ, ਉਹ ਵੀ ਪੰਜਾਬ ਦੀ ਧਰਤੀ ਤੇ ਹੋ ਰਹੀ। ਕਿੱਦਾਂ 32 32, 33 33 ਸਾਲ ਤੋਂ ਸਿੱਖ ਜਿਹੜੇ ਸਾਡੇ ਨੇ, ਬੰਦੀ ਸਿੰਘ ਨੇ, ਉਹ ਰਿਹਾ ਨਹੀਂ ਹੋ ਰਹੇ। ਕਿਵੇਂ ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਵਾਰ-ਵਾਰ ਰੋਲਿਆ ਜਾ ਰਿਹਾ, ਵਾਰ-ਵਾਰ ਬੇਅਦਬੀ ਕੀਤੀ ਜਾ ਰਹੀ, ਕੋਈ ਨਿਆਂ ਨਹੀਂ ਮਿਲਿਆ ਤੇ ਕੋਈ ਸਖਤ ਕਾਨੂੰਨ ਨਹੀਂ ਬਣਿਆ। ਅਸੀਂ ਉਸ ਦਿਨ ਇਹ ਰੋਸ ਰੈਲੀ ਕਰਨੀ ਹੈ ਕੌਮੀ ਇਨਸਾਫ਼ ਮੋਰਚੇ ਵੱਲੋਂ।
ਕਿੰਨੇ ਕੁ ਇਕੱਠ ਹੋਣ ਦੀ ਸੰਭਾਵਨਾ, ਕੀ ਲੱਗਦਾ? ਕਿਉਂਕਿ ਜਦੋਂ ਪਹਿਲਾਂ ਮਾਰਚ ਕੱਢੇ, ਚਾਹੇ 15 ਅਗਸਤ ਦਾ ਹੋਵੇ, ਤਾਂ ਉਦੋਂ ਵੀ ਬਹੁਤ ਇਕੱਠ ਹੋ ਜਾਂਦਾ ਸੀ। ਕਿੰਨਾ ਇਕੱਠ ਹੋਣ ਦੀ ਸੰਭਾਵਨਾ?
ਦੇਖੋ, ਇਹ ਹੈਗਾ ਜੀ ਸਮੇਂ ਦੇ ਗਰਭ ਵਿੱਚ ਇਹ ਪਹਿਲਾਂ ਕੁਝ ਕਿਹਾ ਨਹੀਂ ਜਾ ਸਕਦਾ। ਵੈਸੇ ਅਸੀਂ 1 ਅਗਸਤ ਨੂੰ, 1 ਅਗਸਤ ਨੂੰ ਅਸੀਂ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਵਿੱਚ ਅਸੀਂ ਆਪਣੀ ਰੈਲੀ ਵੀ ਜਾਵਾਂਗੇ, ਲੋਕਾਂ ਨੂੰ ਜਾਗਰਤ ਕਰਾਂਗੇ 15 ਅਗਸਤ ਪ੍ਰਤੀ। ਉਹਦਾ ਕੋਈ ਰੂਟ ਮੈਪ ਨਹੀਂਗਾ। ਅਸੀਂ ਕੋਸ਼ਿਸ਼ ਕਰਾਂਗੇ ਸਾਰੇ ਗੁਰਦੁਆਰਾ ਸਾਹਿਬ ਜਾਵਾਂਗੇ, ਜੋ ਅਸੀਂ ਕਰ ਸਕਦੇ। ਪੰਜਾਬ ਦੇ ਨਾਨਕ ਨਾਮ ਲੇਵਾ ਵਾਲਿਆਂ ਨੂੰ ਅਪੀਲ ਕਰਾਂਗੇ ਵੀ ਸਿੱਖੋ, ਪੰਜਾਬੀਓ, ਤੁਸੀਂ ਉੱਜੜ ਗਏ, ਤੁਸੀਂ ਲੁੱਟੇ ਗਏ, ਪੁੱਟੇ ਗਏ, ਤੁਹਾਡੀਆਂ ਜਿਹੜੀਆਂ ਕੁਰਸੀਆਂ ਨੇ ਜਿਹੜੀਆਂ ਉਡੀਕ ਰਹੀਆਂ ਨੇ ਸਿੱਖ ਸਰਦਾਰਾਂ ਨੂੰ, ਚਾਹੇ ਉਹ ਸੁਪਰੀਮ ਕੋਰਟ ਚਾਹੇ ਹਾਈ ਕੋਰਟ ਚ ਖਾਲੀ ਪਈਆਂ ਨੇ, ਹੋਮ ਸੈਕਟਰੀਆਂ ਦੇ ਖਾਲੀ ਪਏ ਨੇ, IPS IAS ਅਧਿਕਾਰੀ ਕੋਈ ਬਣਦੇ ਨਹੀਂ। ਜਿਹੜੀਆਂ ਵੱਡੀਆਂ ਵੱਡੀਆਂ ਪੋਸਟਾਂ ਨੇ ਦੂਸਰੀਆਂ ਆਰਮੀ ਦੀਆਂ ਤਿੰਨਿਆਂ ਡਿਫੈਂਸ, ਕਿਸੇ ਸਮੇਂ ਤਿੰਨੇ ਜਨਰਲ ਸਨ ਸਿੱਖ, ਉਹ ਸਾਰੀਆਂ ਖਤਮ ਹੋ ਗਈਆਂ ਨੇ। ਆਓ ਇਸ ਰੰਗਲੇ ਪੰਜਾਬ ਨੂੰ ਆਪਾਂ ਬਚਾਈਏ। ਕਿੱਦਾਂ ਬਚਾਉਣਾ? ਆਪਾਂ ਜਿਹੜੇ ਬੁਨਿਆਦੀ ਹੱਕ ਹੈ, ਜੋ ਸਾਡੇ ਸੰਵਿਧਾਨਕ ਹੱਕ ਹੈ, ਉਹਨਾਂ ਦੇ ਵਾਸਤੇ ਲੜਾਈ ਲੜੀਏ ਵੀ 30 ਪਿੰਡਾਂ ਨੂੰ ਉਜਾੜ ਕੇ ਵਸਿਆ ਹੋਇਆ ਚੰਡੀਗੜ੍ਹ ਵੀ ਸਾਡੇ ਤੋਂ ਖੋਹ ਲਿਆ।
ਕਿਹੜੇ ਕਿਹੜੇ ਵਹੀਕਲਾਂ ਦੇ ਤੁਸੀਂ ਉਹ ਰੋਸ ਮਾਰਚ ਕੱਢੋਗੇ? ਕਿਹੜੇ ਕਿਹੜੇ ਵਹੀਕਲਾਂ ਨੂੰ ਲੈ ਕੇ ਆਉਣ ਦਾ ਸੱਦਾ? ਟਰੈਕਟਰ ਵੀ ਹੋਣ?
ਨਹੀਂ, ਅਸੀਂ ਉਹਦੇ ਵਿੱਚ ਟਰੈਕਟਰਾਂ ਦਾ ਨਹੀਂ ਬੇਨਤੀ ਕਰਾਂਗੇ। ਅਸੀਂ ਕਹਾਂਗੇ ਜਿਸ ਤਰੀਕੇ ਨਾਲ ਤੁਸੀਂ ਕੌਮੀ ਇਨਸਾਫ਼ ਮੋਰਚੇ ਜਾ ਸਕਦੇ, ਇੱਥੋਂ ਪੈਦਲ ਚਲੇ ਜਾਣ, ਗੱਡੀਆਂ 'ਚ ਚਲੇ ਜਾਣ, ਬੱਸਾਂ 'ਚ ਚਲੇ ਜਾਣ। ਅਸੀਂ ਕੋਈ ਨਹੀਂ ਚਾਹੁੰਦੇ। ਬਾਕੀ ਜੇ ਕਿਸੇ ਦੀ ਇੱਛਾ ਕੋਈ ਲੈ ਆਵੇ, ਅਸੀਂ ਉਹ ਕੋਈ ਪ੍ਰਸ਼ਾਸਨ ਨੂੰ ਜਾਂ ਚੰਡੀਗੜ੍ਹ ਨੂੰ ਕੋਈ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ। ਅਸੀਂ ਆਪਣਾ ਰੋਸ, ਜਿਹੜਾ ਸਾਡਾ ਹੱਕ ਹੈ, ਬੁਨਿਆਦੀ ਹੱਕ ਹੈ, ਅਸੀਂ ਰੋਸ ਮਾਰਚ, ਰੋਸ ਰੈਲੀ ਕਰਾਂਗੇ।
ਪ੍ਰਵਾਨਗੀ ਮਿਲ ਗਈ? ਪ੍ਰਵਾਨਗੀ ਲੈਣ
ਇਹਦੇ ਵਿੱਚ ਪ੍ਰਵਾਨਗੀ ਦੀ ਲੋੜ ਹੈ? ਚੰਡੀਗੜ੍ਹ ਸਾਡਾ, ਹੱਦ ਹੋ ਗਈ, ਚੰਡੀਗੜ੍ਹ ਸਾਡਾ ਤੇ ਜਿਹੜਾ ਚੀਫ ਮਿਨਿਸਟਰ ਅਸੀਂ ਚੁਣਿਆ ਹੋਇਆ, ਅਸੀਂ ਕਿਉਂ ਨਹੀਂ ਰੋਸ ਰੈਲੀ ਕਰ ਸਕਦੇ? ਅਸੀਂ ਕਿਉਂ ਨਹੀਂ ਆਪਣਾ, ਜੇ ਅਸੀਂ ਸਾਨੂੰ ਨਹੀਂ ਉਹਨੇ ਕਰਨ ਦੇਣੀ, ਸਾਡੇ ਆਣ ਕੇ ਗੱਲ ਸੁਣਨ ਜਾਂ ਸਾਨੂੰ ਸੱਦਣ। ਜਦੋਂ ਸਾਡੀ ਸੁਣਵਾਈ ਨਹੀਂ ਕਈ ਹੋਏਗੀ, ਭੁੱਖਾ ਬੰਦਾ ਕੀ ਕਰੇਗਾ? ਅਗਰ ਲੋਕਾਂ ਦੇ ਮੂਹਰੇ ਫਰਿਆਦ ਹੀ ਕਰੇਗਾ। ਜਦੋਂ ਸਾਨੂੰ ਨਿਆਂ ਨਹੀਂ ਮਿਲ ਰਿਹਾ, ਦੁਖੀ ਹਾਂ ਅਸੀਂ, ਅਸੀਂ ਜਾ ਕੇ ਜਾਵਾਂਗੇ। ਸਾਨੂੰ ਯਕੀਨ ਆ, ਸਾਡੀ ਸਟੇਟ ਹੈ, ਸਾਡਾ ਚੰਡੀਗੜ੍ਹ ਆ, ਉੱਜੜ ਕੇ ਵਸਿਆ ਸੀ, ਕਿਉਂ ਨਹੀਂ ਜਾ ਸਕਦੇ ਆਪਦੇ ਚੰਡੀਗੜ੍ਹ? ਇਹ ਸਵਾਲ ਹੀ ਨਹੀਂ ਪਰਮਿਸ਼ਨ ਦਾ, ਕਿਉਂ ਪਰਮਿਸ਼ਨ ਲਈਏ?
ਜਦੋਂ ਇਕੱਠ ਕਰਨਾ ਪੈਂਦਾ, ਕਈ ਵਾਰ ਅਧਿਕਾਰੀਆਂ ਤੋਂ ਪ੍ਰਵਾਨਗੀ ਲੈਣੀ ਪੈਂਦੀ ਵੀ ਅਸੀਂ ਇੰਨਾ ਇਕੱਠ ਕਰਨਾ ਇੱਥੇ।
ਨਹੀਂ, ਇਹਦੀ ਇਕੱਠ ਦੀ ਕੋਈ ਗਿਣਤੀ ਮਿਣਤੀ ਹੋ ਹੀ ਨਹੀਂ ਸਕਦੀ ਜੀ। ਅਸੀਂ ਤਾਂ ਕਾਲ ਕਰਨੀ ਹੈ, ਪਤਾ ਨਹੀਂ ਕਿੰਨਾ ਇਕੱਠ ਹੋਣਾ। ਅਸੀਂ ਲਿਖਦੇ ਜੇ 5000 ਇਕੱਠ ਹੋਣਾ, ਉੱਥੇ ਹੋਵੇ 500, ਮਖੌਲ ਕਰਨ। ਅਸੀਂ ਲਿਖੀਏ 500 ਤੇ 5000 ਇਕੱਠ ਹੋਵੇ, ਇਹ ਤਾਂ ਹੋ ਨਹੀਂ ਸਕਦਾ। ਅਸੀਂ ਕਾਲ ਕਰਨੀ ਆ, ਬੇਨਤੀ ਕਰਨੀ ਆ। ਇਹ ਸੰਗਤਾਂ ਤੇ ਨਿਰਭਰ ਕਰਦਾ, ਪੰਜਾਬੀਆਂ ਤੇ ਨਿਰਭਰ ਕਰਦਾ ਵੀ ਕਿੰਨੇ ਕੁ ਆਪਣੇ ਸੁੱਖ ਆਰਾਮ ਛੱਡ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਤੀ, ਉਹਨਾਂ ਬੰਦੀ ਸਿੰਘਾਂ ਪ੍ਰਤੀ ਜਿਨ੍ਹਾਂ ਨੇ ਸਾਡੀ ਜਿਹੜੀ ਰੁਲਦੀ ਦਸਤਾਰ ਆ, ਡਿੱਗੀ ਦਸਤਾਰ ਸਿਰ ਤੇ ਰਖਾਈ ਆ, ਉਹਨਾਂ ਦੇ ਪ੍ਰਤੀ ਕਿੰਨੀ ਕੁ ਹਮਦਰਦੀ।
ਕਪੈਸਿਟੀ ਕਿੰਨੀ ਕੁ ਆ ਉਸ ਗਰਾਊਂਡ ਦੀ? ਤੁਸੀਂ ਗਰਾਊਂਡ ਨੂੰ ਦੇਖਿਆ ਵੀ ਹੋਣਾ, ਤੁਸੀਂ ਗਏ ਹੋਵੋਗੇ ਇਸ ਗਰਾਊਂਡ ਦੇ ਵਿੱਚ ਤੁਸੀਂ ਲੋਕੇਸ਼ਨ।
ਨਹੀਂ, ਕਪੈਸਿਟੀ ਨੂੰ ਕੀ ਹੈ, ਜੇ ਬੰਦੇ ਜ਼ਿਆਦੇ ਹੋਣਗੇ ਸੜਕਾਂ ਤੇ ਖੜ ਜਾਣਗੇ ਕਿ ਇਹ ਉੱਥੇ ਤੇ ਕਿਹੜਾ ਅਸੀਂ ਕੁਰਸੀਆਂ ਲਾ ਕੇ ਬੈਠਣਾ ਵੀ ਅਸੀਂ ਇੰਨੀਆਂ ਚੇਅਰਾਂ ਲਾਉਣੀਆਂ। ਕਪੈਸਿਟੀ ਤਾਂ ਅਸੀਂ ਤਾਂ ਚੈੱਕ ਕਰੀਏ ਵੀ ਜੇ ਅਸੀਂ ਚੇਅਰਾਂ ਲਾਉਣੀਆਂ ਜਾਂ ਦੀਵਾਨ ਸਜਾਉਣਾ, ਅਸੀਂ ਤਾਂ ਉੱਥੇ ਇਕੱਤਰਤਾ ਕਰਕੇ ਗਵਰਨਰ ਹਾਊਸ ਜਾਣਾ।
ਸਮਾਂ ਕਿੰਨਾ ਰੱਖਿਆ ਉੱਥੇ?
ਸਮਾਂ 11 ਵਜੇ ਜਾਏ।
11 ਵਜੇ?
ਪੂਰੇ 11 ਵਜੇ ਜੀ।
ਉਸ ਤੋਂ ਬਾਅਦ ਚੱਲ ਪਵੋਗੇ?
ਚੱਲ ਪਾਂਗੇ, ਚੱਲ ਪਾਂਗੇ।
ਜੇਕਰ ਤੁਹਾਨੂੰ, ਕਿਉਂਕਿ ਚੰਡੀਗੜ੍ਹ ਦੀ ਪੁਲਿਸ ਜਿਹੜੇ ਅਧਿਕਾਰੀ ਨੇ ਬੜੇ ਸਖਤ ਨੇ, ਜਦੋਂ ਤੁਹਾਡਾ ਵੀ ਉਰੋਂ ਵੀ ਕੋਈ ਵਫਦ ਜਾਂਦਾ, ਨਹੀਂ ਜਾਣ ਦਿੱਤਾ ਜਾਂਦਾ ਅੱਗੇ। ਜੇਕਰ ਤੁਹਾਨੂੰ ਰੋਕਿਆ ਜਾਂਦਾ, ਤੁਹਾਡੇ ਕੋਈ ਵੀ ਸੰਗਤ ਆਉਂਦੀ ਆ, ਕੋਈ ਵੀ ਆਉਂਦੇ ਨੇ ਪੰਜਾਬ ਦੇ ਵਿੱਚੋਂ ਜਥੇਬੰਦੀਆਂ ਆਉਂਦੀਆਂ ਨੇ, ਜੇ ਅੱਗੇ ਵਧਣ ਦਿੱਤਾ ਫਿਰ ਬੀ ਪਲਾਨ ਕੀ ਆ? ਇਹ ਪਲਾਨ ਤਾਂ ਤੁਸੀਂ ਦੱਸਤਾ, ਬੀ ਪਲਾਨ ਕੀ ਰਹੇਗਾ?
ਨਹੀਂ, ਬੀ ਪਲਾਨ ਉਧਰ ਦੱਸ ਦਾਂਗੇ ਜੀ, ਬੀ ਪਲਾਨ ਵੀ ਦੱਸ ਦਾਂਗੇ ਵੀ ਅਸੀਂ ਕਿਉਂ ਨਹੀਂ ਜਾ ਸਕਦੇ। ਅਸੀਂ ਪੁੱਛਿਆ ਕਿ ਤੁਸੀਂ ਕਾਰਨ ਦੱਸੋ।
ਜੇ ਉਹ ਕਹਿਣਗੇ ਖਤਰਾ, ਅੱਗੇ ਵੀ ਤਾਂ ਅਸੀਂ ਇੱਥੇ ਤੁਰੇ ਫਿਰਦੇ ਹਾਂ ਚੰਡੀਗੜ੍ਹ, ਸਾਡੀਆਂ ਗੱਡੀਆਂ ਜਾਂਦੀਆਂ, ਉਦੋਂ ਸਾਡੇ ਤੋਂ ਖਤਰਾ ਕਿਉਂ ਨਹੀਂ ਹੁੰਦਾ? ਅੱਜ ਵਿਸ਼ੇਸ਼ ਤੌਰ ਤੇ ਕੀ ਖਤਰਾ? ਅਸੀਂ ਕਿਹੜੇ ਹਥਿਆਰ ਲੈ ਕੇ, ਮਾਰੂ ਲੈ ਕੇ ਆਏ ਵੀ ਅਸੀਂ ਅਟੈਕ ਕਰਨਾ? ਅਸੀਂ ਰੋਸ ਮਾਰਚ ਕਰਨਾ। ਤੁਸੀਂ ਕੰਟਰੋਲ ਕਰੋ, ਤੁਹਾਡਾ ਫਰਜ਼ ਆ। ਜਾਂ ਤੁਸੀਂ ਇਹ ਕਹਿ ਦਿਓ, ਮੈਂ ਤਾਂ ਸਿੱਧਾ ਐਲਾਨ 'ਚ ਕਹਿੰਦਾ ਵੀ ਇਹ ਜਿਹੜੇ ਸਿੱਖ ਨੇ, ਪੰਜਾਬੀ ਨੇ, ਜੇਲ੍ਹਾਂ 'ਚ ਬੰਦ ਨੇ, ਸਾਡੇ ਨਾਗਰਿਕ ਨਹੀਂ, ਅਸੀਂ ਫਿਰ ਜਾਣੀਏ ਸਾਡਾ ਕੰਮ। ਜਾਂ ਉਹ ਕਹਿਣਾ ਸੀ ਗੁਰੂ ਗ੍ਰੰਥ ਸਾਹਿਬ ਦੀ ਕੋਈ ਕਾਨੂੰਨ ਨਹੀਂ ਬਣਾਉਣਾ, ਤੁਸੀਂ ਜੋ ਕਰਨਾ ਕਰ ਲਓ, ਅਸੀਂ ਇਹਨੂੰ ਰੁਲਣ ਦੇਣਾ, ਅਸੀਂ ਗਲੀ 'ਚ ਰੁਲਣ ਦੇਣਾ, ਫਿਰ ਉਹਨਾਂ ਦੀ ਮਰਜ਼ੀ। ਅਸੀਂ ਕੋਸ਼ਿਸ਼, ਅਸੀਂ ਜਾਵਾਂਗੇ ਜੀ, ਸਾਡਾ ਜਿਹੜਾ ਹੱਕ ਹੈ ਅਸੀਂ ਕਰਾਂਗੇ, ਬਾਕੀ ਦੇਖਾਂਗੇ ਕੀ ਹੁੰਦਾ ਉਦੋਂ।
ਇਸ ਤੋਂ ਇਲਾਵਾ ਪੰਜਾਬ ਦੀਆਂ ਕਿਹੜੀਆਂ ਜਥੇਬੰਦੀਆਂ ਨੂੰ ਤਾਲਮੇਲ ਚ ਲਿਆ? ਕਿਸਾਨ ਜਥੇਬੰਦੀਆਂ ਨਾਲ ਸੰਪਰਕ ਹੋਇਆ, ਸਮਾਜਿਕ ਜਥੇਬੰਦੀਆਂ ਨਾਲ ਗੱਲਬਾਤ ਹੋਈ, ਹੋਰ ਵੀ ਧਾਰਮਿਕ ਜਥੇਬੰਦੀਆਂ ਨੇ ਪੰਜਾਬ ਦੇ ਵਿੱਚ, ਉਹਨਾਂ ਦੇ ਨਾਲ ਵੀ ਕੋਈ ਤਾਲਮੇਲ ਹੋਇਆ ਜਾਂ ਉਹਨਾਂ ਨਾਲ ਮੀਟਿੰਗਾਂ ਹੋਈਆਂ, ਉਸ ਤੋਂ ਬਾਅਦ ਫੈਸਲਾ ਲਿਆ?
ਨਹੀਂ, ਕੁਝ ਨਾ ਹੋਇਆ, ਕੁਝ ਅਸੀਂ ਐਲਾਨ ਕਰਾਂਗੇ। ਅੱਗੇ ਵੀ ਅਸੀਂ ਬੇਨਤੀ ਕਰਦੇ ਹਾਂ, ਸਾਡਾ ਸਾਰਾ ਸਾਥ ਦਿੰਦੀਆਂ ਜਿੰਨੀਆਂ ਕਿਸਾਨ ਜਥੇਬੰਦੀਆਂ, ਜਿੰਨੀਆਂ ਧਾਰਮਿਕ ਸ਼ਖਸੀਅਤਾਂ ਸਾਰੀਆਂ, ਜਿਹਦੇ ਜਿਹਦੇ ਕੋਈ ਵੀ ਟਾਈਮ ਹੋਇਆ ਬੇਨਤੀ ਕਰਾਂਗੇ, ਸਾਰੇ ਆਉਣਗੇ।
ਕਿੱਥੋਂ ਕਿੱਥੋਂ ਦੀ ਸੰਗਤ ਆਏਗੀ? ਹਰਿਆਣਾ, ਹੋਰ ਵੀ ਕਈ ਸੂਬਿਆਂ ਦੀ ਸੰਗਤ?
ਬਿਲਕੁਲ ਆਉਂਦੀ ਜੀ, ਅੱਗੇ ਆਉਂਦੀ, ਹਰਿਆਣਾ ਤੋਂ ਵੀ ਆਉਂਦੀ, ਹਿਮਾਚਲ ਤੋਂ ਵੀ ਆਉਂਦੀ, ਰਾਜਸਥਾਨ ਤੋਂ ਵੀ ਆਉਂਦੀ। ਜਿਨ੍ਹਾਂ ਨੂੰ ਦੁੱਖ ਵਾ ਉਹ ਤਾਂ ਦੂਰ ਦਰਾਡੇ ਤੋਂ ਆ ਜਾਂਦੇ, ਉਹ ਦਿੱਲੀ ਤੋਂ ਵੀ ਆ ਜਾਂਦੇ, ਉਹ ਤਾਂ MP ਤੋਂ ਵੀ ਆਏ ਜੀ, ਉਹ ਤਾਂ ਬੰਬੇ ਤੋਂ ਵੀ ਆਏ। ਜਿਹੜੇ ਦੁੱਖ ਮਹਿਸੂਸ ਕਰਦੇ ਵੀ ਗੁਰੂ ਗ੍ਰੰਥ ਸਾਹਿਬ ਲਈ ਕੋਈ ਸਖਤ ਕਾਨੂੰਨ ਬਣੇ, ਇਸ ਬੇਅਦਬੀਆਂ ਰੋਕੇ ਜਾਣ, ਜਿਹੜੇ ਦੁੱਖ ਮਹਿਸੂਸ ਕਰਦੇ ਆ ਵੀ ਇਹ ਜਿਹੜੇ ਬੰਦੀ ਸਿੰਘ ਆ, ਇਹਨਾਂ ਦੀਆਂ ਮਾਵਾਂ, ਭੈਣਾਂ, ਧੀਆਂ, ਪਤਨੀਆਂ ਉਡੀਕ ਰਹੀਆਂ, ਜਿੱਦਾਂ ਸਾਡੀਆਂ ਉਡੀਕ ਰਹੀਆਂ, ਵੀ ਇਹਨਾਂ ਨੂੰ ਆਪਾਂ ਬਾਹਰ ਲਿਆਉਣਾ, ਉਹ ਆਉਣਗੇ। ਅੱਗੇ ਵੀ ਆਉਂਦੇ, ਹੁਣ ਵੀ ਆਉਣਗੇ, ਸਾਨੂੰ ਵਿਸ਼ਵਾਸ ਹੈ।
ਮੰਗ ਪੱਤਰ ਦਿੱਤਾ ਜਾਵੇਗਾ ਗਵਰਨਰ ਨੂੰ ਜਾ ਕੇ ਜਾਂ ਫਿਰ ਸਿਰਫ ਰੋਸ ਮਾਰਚ ਹੀ ਕੱਢਣਾ ਉਸ ਰੂਟ ਤੇ?
ਮੰਗ ਪੱਤਰ ਦੇਵਾਂਗੇ। ਮੰਗ ਪੱਤਰ ਕੀ ਹੈ? ਮੰਗ ਪੱਤਰ ਤਾਂ ਉਹਨਾਂ ਦੇ ਟੇਬਲ ਤੇ ਪਹਿਲਾਂ ਪਿਆ, ਉਹਨਾਂ ਨੂੰ ਕਿਤੇ ਪਤਾ ਨਹੀਂ, ਉਹ ਜਾਣ ਆ ਵੀ ਸਾਡੀ ਮੰਗ ਕੀ ਹੈ। ਪਰ ਫਿਰ ਵੀ ਅਸੀਂ ਰਿਪੀਟ ਕਰਾਂਗੇ, ਰਿਮਾਈਂਡ ਕਰਾਵਾਂਗੇ ਵੀ ਤੁਸੀਂ ਲੋਕਾਂ ਦੇ ਨੁਮਾਇੰਦੇ ਹੋ, ਤੁਸੀਂ ਲੋਕਾਂ ਨੂੰ ਚੁਣੇ ਗਏ ਹੋ, ਚਾਹੇ ਤੁਸੀਂ ਗਵਰਨਰ, ਉਹ ਵੀ ਲੋਕਾਂ ਨੇ ਚੁਣਿਆ, ਉਹ ਸਿੱਧੇ ਢੰਗ ਨਾਲ ਚੁਣਿਆ, ਸੀਐਮ ਸਿੱਧੇ ਢੰਗ ਨਾਲ ਚੁਣਿਆ, ਵੀ ਕਿਉਂ ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਰਹੇ ਹੋ? ਸਿੱਧੀ ਗੱਲ ਕਰੋ ਜਿਹੜੀ ਕਰਨੀ ਸਾਡੇ ਨਾਲ।
ਆਖਰੀ ਗੱਲ ਕਦੋਂ ਹੁੰਦੀ ਹੈ ਸਰਕਾਰ ਦੇ ਨਾਲ? ਕਦੋਂ ਸਰਕਾਰ ਦੇ ਨਾਲ ਗੱਲ ਬੰਦ ਹੋ ਗਈ ਹੈ?
ਨਹੀਂ, ਸਰਕਾਰ ਨਾਲ ਗੱਲ ਹੁੰਦੀ ਰਹਿੰਦੀ ਹੈ, ਕਈ ਵਾਰੀ ਪ੍ਰਸ਼ਾਸਨ ਦੇ ਥਰੂ ਹੋ ਜਾਂਦੀ ਹੈ, ਕਈ ਵਾਰੀ ਕਿਸੇ ਥਰੂ ਹੋ ਜਾਂਦੀ ਹੈ, ਹੁੰਦੀ ਰਹਿੰਦੀ, ਉਹ ਤਾਂ ਹੁੰਦੀ ਰਹਿੰਦੀ। ਉਹ ਤਾਂ ਸਾਡੇ ਨੂੰ ਕੋਈ ਦਰਵਾਜ਼ਾ ਬੰਦ ਨਹੀਂ। ਜਦੋਂ ਸਰਕਾਰ ਸਾਨੂੰ ਕਾਲ ਕਰਦੀ ਹੈ, ਲੈਟਰ ਭੇਜਦੀ, ਅਸੀਂ ਜਾਂਦੇ ਹਾਂ ਜੀ। ਉਹਨਾਂ ਕੋਲ ਰਿਕਾਰਡ ਪਿਆ, ਸਾਡੇ ਸਾਈਨ ਹੋਏ ਹੋਏ ਨੇ, ਜਿਹੜੀਆਂ ਮੀਟਿੰਗਾਂ ਨੇ ਹੁੰਦੀਆਂ ਰਹਿੰਦੀਆਂ ਮੀਟਿੰਗਾਂ। ਹਾਂ, ਕੋਈ ਨਿਆਂ ਨਹੀਂ ਮਿਲ ਰਿਹਾ ਪਰ ਸਾਨੂੰ, ਤਦੇ ਅਸੀਂ ਇਹ ਚੁਣਿਆ ਦਿਨ।
ਜਿਸ ਤਰ੍ਹਾਂ ਦੋ ਆਜ਼ਾਦ ਉਮੀਦਵਾਰ ਵੀ ਜਿੱਤੇ ਨੇ, ਉਹਨਾਂ ਨਾਲ ਵੀ ਸੰਪਰਕ ਕਰੋਗੇ ਕਿ ਉਹ ਵੀ ਇੱਥੇ ਪਹੁੰਚਣ? ਜਿਸ ਤਰ੍ਹਾਂ ਇੱਕ ਜਣਾ ਤਾਂ ਜੇਲ੍ਹ ਦੇ ਵਿੱਚ ਆ, ਉਹਨਾਂ ਦੇ ਪਰਿਵਾਰਕ ਮੈਂਬਰ ਜਾਂ ਫਿਰ ਸਰਬਜੀਤ ਸਿੰਘ।
ਬਿਲਕੁਲ ਕਰਾਂਗੇ, ਬਿਲਕੁਲ ਕਰਾਂਗੇ ਜੀ, ਉਹ ਸਾਡੇ ਨੇ, ਅਸੀਂ ਕਰਾਂਗੇ ਉਹਨਾਂ ਨਾਲ ਸੰਪਰਕ ਵੀ ਤੁਸੀਂ ਆਓ। ਜੇ ਕੋਈ ਖਾਸ ਉਹਨਾਂ ਦਾ ਵਿਸ਼ੇਸ਼ ਪ੍ਰੋਗਰਾਮ ਨਾ ਹੋਇਆ, ਜ਼ਰੂਰ ਆਉਣਗੇ।
ਹੁਣ ਪਾਰਲੀਮੈਂਟ ਦਾ ਇਜਲਾਸ ਚੱਲਣਾ, ਮਾਨਸੂਨ ਇਜਲਾਸ ਚੱਲਣਾ, ਬਜਟ ਇਜਲਾਸ, ਕੀ ਤੁਸੀਂ ਜਿਹੜੇ MP ਨੇ ਤੁਹਾਡੇ ਜਿੱਤੇ ਨੇ ਤਾਂ ਉਹਨਾਂ ਨੂੰ ਮੰਗ ਪੱਤਰ ਵੀ ਸੌਂਪੋਗੇ? ਜਿਹੜੇ ਬੇਅਦਬੀਆਂ ਹੁੰਦੀਆਂ ਨੇ ਉਹਨਾਂ ਦੀ ਸਜ਼ਾ ਪ੍ਰਤੀ ਕੋਈ ਬਿੱਲ ਆਵੇ, ਉਸ ਦੇ ਵਿੱਚ ਸੋਧ ਹੋਵੇ, ਉਹਨਾਂ ਦੇ ਵਿੱਚ ਕਾਨੂੰਨ ਦੇ ਵਿੱਚ ਸਖਤੀ ਵਧੇ?
ਅਸੀਂ ਇਕੱਲੇ ਪੰਜਾਬ ਦੇ ਨਹੀਂ, ਥੋੜੇ ਦਿਨਾਂ 'ਚ ਤੁਸੀਂ ਇੱਕ ਨਿਊਜ਼ ਪੜ੍ਹੋਗੇ, ਉਮੀਦ ਵਾ ਅਸੀਂ ਜਿਹੜੀਆਂ ਦੂਜੀਆਂ ਸਟੇਟਾਂ ਦੇ ਵੀ ਨੇ, ਜਿਹੜੇ ਇੰਗਲਿਸ਼ ਸਪੀਕਿੰਗ ਨੇ, ਜਿਹੜੇ ਸੋਚਦੇ ਨੇ ਵੀ ਸਿੱਖ ਕੌਮ ਨਾਲ ਧੱਕਾ ਹੋਇਆ, ਇਹ ਇਹਨਾਂ ਨੂੰ ਦਬਾਇਆ ਜਾ ਰਿਹਾ, ਇਹਨਾਂ ਨੂੰ ਪੰਜਾਬੀਆਂ ਨੂੰ ਉਜਾੜਿਆ ਜਾ ਰਿਹਾ, ਅਸੀਂ ਉਹਨਾਂ ਤੱਕ ਵੀ ਸੰਪਰਕ ਕਰ ਰਹੇ ਹਾਂ ਵੀ ਸਾਡੀ ਜਿਹੜੀਆਂ ਇਹ ਹੱਕੀ ਮੰਗਾਂ ਵਾ, ਜਿਹੜਾ ਸਾਡੇ ਨਾਲ ਅਨਿਆਂ ਹੋ ਰਿਹਾ ਹੁਣ ਤਾਈਂ, ਉਹਦੀ ਆਵਾਜ਼ ਬੁਲੰਦ ਕਰਨ, ਜ਼ਰੂਰ ਕਰਨਗੇ।
ਬਹੁਤ ਬਹੁਤ ਧੰਨਵਾਦ। ਤਾਂ PalSinghFrance ਕੌਮੀ ਇਨਸਾਫ ਮੋਰਚੇ ਤੋਂ ਜਾਣਕਾਰੀ ਸਾਂਝੀ ਕਰ ਰਹੇ ਸੀ। ਤਾਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਹੁਣ ਇੱਕ ਵਾਰ ਫਿਰ ਵੱਡਾ ਐਲਾਨ ਹੋਇਆ। 15 ਅਗਸਤ ਨੂੰ 17 ਸੈਕਟਰ ਦੇ ਗਰਾਊਂਡ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੰਥ ਹਿਤੈਸ਼ੀ ਨੇ, ਸੰਗਤ ਆ, ਉਹ ਗਿਣਤੀ ਦੇ ਵਿੱਚ ਇਕੱਠੇ ਹੋਵੇਗੀ। ਉਸ ਤੋਂ ਬਾਅਦ ਗਵਰਨਰ ਹਾਊਸ ਵੱਲ ਮਾਰਚ ਕੱਢਿਆ ਜਾਵੇਗਾ, ਆਪਣੇ ਵਹੀਕਲਾਂ ਤੇ ਉੱਥੇ ਪਹੁੰਚਣਗੇ। ਇਹਨਾਂ ਨੇ ਕਿਹਾ ਕਿ ਜੇਕਰ ਸਾਨੂੰ ਅਧਿਕਾਰੀ ਰੋਕਦੇ ਨੇ, ਪਹਿਲਾਂ ਵੀ ਰੋਕਦੇ ਨੇ, ਪਰ ਅਸੀਂ ਮੌਕੇ ਤੇ ਹੀ ਦੱਸਾਂਗੇ ਬੀ ਪਲਾਨ ਸਾਡਾ ਕੀ ਆ, ਪਰ ਅਸੀਂ ਗਵਰਨਰ ਹਾਊਸ ਵੱਲ ਜਾਵਾਂਗੇ ਤੇ ਗਵਰਨਰ ਨੂੰ ਇੱਕ ਵਾਰ ਫਿਰ ਯਾਦ ਦਿਲਾਵਾਂਗੇ ਜੋ ਸਾਡੇ ਨਾਲ ਸਰਕਾਰਾਂ ਨੇ ਵਾਅਦੇ ਕੀਤੇ ਸੀ ਜਾਂ ਗਵਰਨਰ ਨੇ ਵਾਅਦੇ ਕੀਤੇ ਸੀ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman TV, Mohali.